ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਅੱਜ ਮੈਂ ਤੁਹਾਡੀ ਮੁਲਾਕਾਤ ਕਰਾਉਣ ਲੱਗਿਆ ਜੀ ਪ੍ਰਧਾਨ ਅਮਰਜੀਤ ਸਿੰਘ ਜੀਤਾ ਜੀ, ਜੋ ਕਿ ਆਪਦੇ ਪੁਰਾਣੇ ਸਮੇਂ ਦੇ ਵਿੱਚ ਵਧੀਆ ਕਬੱਡੀ ਖੇਡੀ ਆ, ਤੇ ਅੱਜ ਉਹਨਾਂ ਨਾਲ ਮੁਲਾਕਾਤ ਕਰਾਉਂਦੇ ਜੀ ਤੁਹਾਡੀ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਬਿਲਕੁਲ, ਬਹੁਤ।
ਅ, ਪ੍ਰਧਾਨ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜੀ, ਤੁ- ਤੁਹਾਡਾ ਜਨਮ ਕਿਹੜੇ ਸੰਨ ਦਾ ਜਾਂ ਤੇ ਕਿਹੜੇ ਸੰਨ ਤੱਕ ਤੁਸੀਂ ਕਬੱਡੀ ਖੇਡੀ ਹੈ ਜੀ?
ਮੇਰੀ ਉਮਰ ਅਠਵੰਜਾ ਸਾਲ ਆ।
ਹਾਂਜੀ।
ਮੈਂ ਸੰਨ ਉੱਨੀ ਸੌ ਛਿਆਸੀ ਤੋਂ ਲੈ ਕੇ ਚੁਰਾਨਵੇਂ ਤੱਕ ਕਬੱਡੀ ਖੇਡੀ ਹੈ।
ਠੀਕ ਹੈ ਜੀ।
ਤੇ ਬਸ ਇਸੇ ਸਮੇਂ ਦੇ ਦੌਰਾਨ ਹੀ ਮੈਂ ਕਬੱਡੀ ਖੇਡੀ ਹੈ।
ਤੇ ਇਹ ਜਿਹੜੀ ਕਬੱਡੀ ਪ੍ਰਧਾਨ ਜੀ ਹੋਣ ਵਾਲੀ ਤੇ ਪਹਿਲਾਂ ਵਾਲੀ ਕਬੱਡੀ ਦੇ ਵਿੱਚ ਤੁਸੀਂ ਕੀ ਅੰਤਰ ਸਮਝਦੇ ਹੋ, ਫਰਕ ਹੈਗਾ ਜੀ? ਆਜੋ ਬਹਿ ਜਾਓ ਪ੍ਰਧਾਨ ਜੀ।
ਹਾਂ, ਕਾਫੀ ਕਾਫੀ ਅੰਤਰ ਆ।
ਠੀਕ ਹੈ ਜੀ।
ਪਹਿਲਾਂ ਲੋਕ ਨਿਰੋਲ ਇੱਕ ਪਿੰਡ ਕਬੱਡੀ ਖੇਡਦੇ ਹੁੰਦੇ ਸੀਗੇ।
ਹਾਂਜੀ।
ਤੇ ਉਹ ਸਮਾਂ ਵੀ ਬਹੁਤ ਜ਼ਿਆਦਾ ਹੁੰਦਾ ਸੀ।
ਠੀਕ ਹੈ।
ਤੇ ਤਕਰੀਬਨ ਇੱਕ ਵਾਰ ਤਾਂ ਇਹੋ ਜਿਹਾ ਦੌਰ ਆਇਆ ਵੀ ਸਾਰੇ ਪੰਜਾਬ ਦੇ ਪਿੰਡਾਂ ਵਿੱਚ ਬਾਨਵੇਂ ਦੇ ਵਿੱਚ ਤਕਰੀਬਨ ਟੀਮਾਂ ਬਣੀਆਂ ਤੇ ਬਹੁਤ ਹੀ ਹਟਾਰ ਖਿਡਾਰੀ ਹੁੰਦੇ ਤੇ ਉਹਨਾਂ ਦਾ ਸਟੈਮਨਾ ਬਹੁਤ ਹੁੰਦਾ ਸੀ।
ਠੀਕ ਹੈ।
ਇੱਕ ਖਿਡਾਰੀ ਤਕਰੀਬਨ ਪੱਚੀ ਪੰਜ ਪੱਚੀ ਦੇ ਟਾਈਮ ਵਿੱਚ ਸਾਰੀਆਂ ਰੇਡਾਂ ਮਾਰ ਦਿੰਦਾ ਸੀ।
ਹਾਂਜੀ ਹਾਂਜੀ।
ਉਦੋਂ ਬਾਅਦ ਫਿਰ ਉਹਨਾਂ ਨੇ ਰੱਖਿਆ ਵੀ ਤਿੰਨ ਰੇਡਾਂ ਤੋਂ ਬਾਅਦ ਦੋ ਰੇਡਾਂ ਇੱਕ ਰੇਡਰ ਮਾਰ ਸਕਦਾ।
ਹਾਂਜੀ।
ਤੇ ਪਰ ਅੱਜ ਕੱਲ੍ਹ ਤਾਂ ਜਿਹੜੇ ਹੁਣ ਮੈਚ ਚੱਲਦੇ ਆ, ਅੱਜ ਕੱਲ੍ਹ ਖਿਡਾਰੀ ਹੈਵੀ ਵੇਟ ਦੇ ਜ਼ਿਆਦੇ ਆ ਪਰ ਸਟੈਮਨੇ ਘੱਟ ਆ।
ਇਹ ਪ੍ਰਧਾਨ ਜੀ, ਤੁਸੀਂ ਜਿਹੜੀ ਗੱਲ ਆ ਵੀ ਟੂਰਨਾਮੈਂਟ ਤੇ ਕ- ਕਬੱਡੀ ਕੱਪਾਂ ਦੇ ਵਿੱਚ ਫਰਕ ਬਹੁਤ ਜ਼ਿਆਦਾ ਹੈਗਾ ਗਾ ਜੀ।
ਹਾਂ, ਜਿਹੜੇ ਕਬੱਡੀ ਕੱਪ ਆ, ਉਹ ਬਾਹਲੇ ਵੱਡੇ ਖਰਚੇ ਦਾ ਕੰਮ ਆ।
ਹਾਂਜੀ।
ਉਹਦੇ ਵਾਸਤੇ ਇੰਟਰਨੈਸ਼ਨਲ ਖਿਡਾਰੀ ਆਉਂਦੇ ਆ।
ਹਾਂਜੀ।
ਤੇ ਇਨਾਮਾਂ ਜਿਹੜਾ ਇਨਾਮ ਆ ਉਹ ਲੱਖਾਂ ਦੇ ਵਿੱਚ ਚੱਲੇ ਜਾਂਦੇ ਆ।
ਠੀਕ ਹੈ ਜੀ।
ਤੇ ਜਿਹੜੇ ਟੂਰਨਾਮੈਂਟ ਆ ਇਹ ਨੋਰਮਲ ਇਨਾਮ ਆ ਤੇ ਇਹਦੇ ਵਿੱਚ ਪਿੰਡਾਂ ਦੇ ਖਿਡਾਰੀ ਖੇਡਦੇ ਆ, ਨਿਰੋਲ ਇੱਕ ਪਿੰਡ।
ਇਹ ਤੁ- ਤੁਹਾਡਾ ਜਿਹੜਾ ਟੂਰਨਾਮੈਂਟ ਆ ਪ੍ਰਧਾਨ ਜੀ, ਕਿਹੜੀ ਤੁਸੀਂ ਤਰੀਕ ਨੂੰ ਕਰਾ ਰਹੇ ਆ ਜੀ, ਕਿਵੇਂ ਤੁਹਾਡਾ ਉਹਦਾ ਪ੍ਰਬੰਧ ਹੋਊਗਾ ਤੇ ਉਹਦੇ ਬਾਰੇ ਸਾਨੂੰ ਦੱਸੋ ਪ੍ਰਧਾਨ ਜੀ, ਕਿਹੜੇ ਪਿੰਡ ਕਿੰਨੀ ਤਰੀਕ ਨੂੰ ਟੂਰਨਾਮੈਂਟ ਆ ਤੇ ਕਿਵੇਂ ਉਹਦਾ ਪ੍ਰਬੰਧ ਹੋਊਗਾ, ਕਿਹੜੀਆਂ ਕਿਹੜੀਆਂ ਟੀਮਾਂ ਹੋਣਗੀਆਂ ਜੀ, ਕਬੱਡੀ 'ਚ ਬਾਹਰੋਂ ਹੋਊਗਾ ਜਾਂ ਕਿਵੇਂ ਹੋਊਗਾ ਜੀ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਪਬਲਿਕ ਸਟੇਡੀਅਮ ਭਦੌੜ ਦੇ ਵਿੱਚ ਹੋਣਾ ਗਾ। ਇਕਤਾਲੀਵਾਂ ਇਹ ਟੂਰਨਾਮੈਂਟ ਆ।
ਹਾਂਜੀ।
ਇਹਨੂੰ ਰਜਿਸਟਰਡ ਬਾਡੀ ਕਰਵਾਉਂਦੀ ਆ, ਜਿਹਦੇ ਵਿੱਚ ਤਕਰੀਬਨ ਪੰਦਰਾਂ, ਸਤਾਰਾਂ ਜਾਂ ਇੱਕੀ ਮੈਂਬਰ ਹੁੰਦੇ ਆ।
ਹਾਂਜੀ।
ਐਤਕੀ ਵਾਰ ਵੀ ਇਹਦੇ ਵਾ ਪੰਦਰਾਂ ਮੈਂਬਰ ਚੁਣੇ ਗਏ ਆ ਤੇ ਇਹ ਅਠਾਰਾਂ ਤੋਂ ਉੱਨੀ ਜਨਵਰੀ ਨੂੰ ਕਰਵਾਇਆ ਜਾਣਾ ਗਾ ਪਬਲਿਕ ਸਟੇਡੀਅਮ ਭਦੌੜ ਦੇ ਵਿੱਚ।
ਹਾਂਜੀ।
ਜਿਹਦੇ ਵਿੱਚ ਕਬੱਡੀ ਸਤਵੰਜਾ ਕਿੱਲੋ, ਕਬੱਡੀ ਸੱਤਰ ਕਿੱਲੋ ਤੇ ਕਬੱਡੀ ਓਪਨ ਤੇ ਆਪਣੀ ਹਾਕੀ ਵੀ ਹੈ।
ਹਾਂਜੀ। ਓਕੇ, ਇਹ ਤ- ਤਿੰਨ ਵੇਟ ਹੋ ਗਏ ਜੀ ਤੁਹਾਡੇ ਕਬੱਡੀ ਦੇ ਵਾਲੀ।
ਤੇ ਵਾਲੀਬਾਲ, ਹਾਂ, Volleyball, shooting, Badminton single ਤੇ ਡਬਲ ਤੇ ਕੁੜੀਆਂ ਦੀਆਂ ਤੇ ਮੁੰਡਿਆਂ ਦੀਆਂ ਰੇਸਾਂ ਵੀ ਹੈ, ਪੋਸਟਰ ਵਿੱਚ ਦਿੱਤੀਆਂ, ਤੁਹਾਨੂੰ ਪੋਸਟਰ ਵੀ ਦੇਵਾਂਗੇ।
okay. ਓਕੇ ਜੀ।
ਤੇ ਇਹਦੇ ਵਾਸਤੇ ਪੰਜਾਹ ਸਾਲਾਂ ਤੋਂ ਉਮਰ ਤੋਂ ਉੱਪਰ ਵੀ ਇੱਕ ਦੋ ਸੌ ਮੀਟਰ ਰੇਸ ਰੱਖੀ ਆ।
ਠੀਕ ਹੈ ਪ੍ਰਧਾਨ ਜੀ।
ਤੇ ਕੋਸ਼ਿਸ਼ ਕਰਾਂਗੇ ਵੀ ਇਨਾਮ ਆ ਜਿਹੜੇ ਉਹ ਬੰਦਿਆਂ ਨੂੰ ਚੰਗੀ ਤਰ੍ਹਾਂ ਦਿੱਤੇ ਜਾਣ।
ਪੂਰਾ ਵਧੀਆ, ਕਿਸੇ ਦਾ ਕੋਈ ਪੱਖਪਾਤ ਨਹੀਂ ਹੋਊਗਾ, ਵਧੀਆ ਚੱਲੂਗਾ ਜੀ।
ਹਾਂ, ਕੋਈ ਕੋਈ ਕਿਸੇ ਤਰ੍ਹਾਂ ਦਾ ਪੱਖਪਾਤ ਨਹੀਂ।
ਹਾਂਜੀ,
ਨਿਰੋਲ ਇੱਕ ਪਿੰਡ ਦੀ ਗੱਲ ਆ, ਇੱਕ ਪਿੰਡ ਦੇ ਖਿਡਾਰੀ ਖੇਡਣਗੇ। ਕੋਈ ਵੀ ਇਹੋ ਜਿਹਾ ਨਹੀਂ ਹੈ ਵੀ ਬੰਦਾ ਇਹਦੇ ਵਿੱਚ ਆ ਕੇ ਦੋ ਪਿੰਡਾਂ ਦੇ ਬੰਦੇ ਰਲ ਕੇ ਖੇਡਣਗੇ, ਨਹੀਂ, ਇੱਕ ਪਿੰਡ ਨਿਰੋਲ ਇੱਕ ਪਿੰਡ ਖੇਡਿਆ ਜਾਣਾ। ਬੜੇ ਫਸਵੇਂ ਮੈਚ ਹੋਣੇ ਆ।
ਠੀਕ ਹੈ ਜੀ।
ਉਮੀਦ ਕਰਦੇ ਹਾਂ ਵੀ ਚੰਗੀਆਂ ਟੀਮਾਂ ਤੇ ਚੰਗੇ ਦਰਸ਼ਕ ਆਉਣਗੇ। ਅਸੀਂ ਚੰਗਾ ਪ੍ਰਬੰਧ ਦੇਣ ਦੀ ਉਮੀਦ ਕਰਦੇ ਹਾਂ।
ਓਕੇ, ਧੰਨਵਾਦ ਜੀ। ਮੜੀ ਕੱਟੀ।